ਜਲੰਧਰ ਵਿੱਚ ਨਗਰ ਨਿਗਮ ਦੀ ਵੱਡੀ ਕੁਤਾਹੀ, ਜ਼ਹਿਰੀਲੇ ਪਾਣੀ ਨੂੰ ਸੜਕਾਂ ਤੇ ਡੋਲਦੀ ਆਈ ਨਜ਼ਰ ਨਗਰ ਨਿਗਮ। ਬੀਤੇ ਦਿਨੀ ਜਲੰਧਰ ਵਿੱਚ ਬਰਫ਼ ਦੀ ਫੈਕਟਰੀ ਦੇ ਵਿੱਚ ਅਮੋਨੀਆ ਗੈਸ ਲੀਕ ਹੋ ਗਈ ਸੀ ਤੇ ਹੁਣ ਉਸੇ ਫੈਕਟਰੀ ਦੇ ਜ਼ਹਿਰੀਲੇ ਪਾਣੀ ਨੂੰ ਸੜਕਾਂ ਤੇ ਡੋਲਦੇ ਨਜ਼ਰ ਆਏ ਨਗਰ ਨਿਗਮ ਦੇ ਅਧਿਕਾਰੀ। ਜ਼ਿਕਰਯੋਗ ਹੈ ਕਿ ਇਸ ਤੋਂ ਪਹਿਲਾਂ ਪੁਲਿਸ ਪ੍ਰਸ਼ਾਸਨ ਨੇ ਵੀ ਚੇਤਾਵਨੀ ਦੇ ਦਿੱਤੀ ਸੀ ਕਿ ਇਲਾਕੇ ਦੇ ਵਿੱਚ ਜ਼ਹਿਰੀਲੀ ਗੈਸ ਦਾ ਪ੍ਰਭਾਵ ਹੈ ਤੇ ਉੱਥੋਂ ਦਾ ਪਾਣੀ ਵੀ ਬਹੁਤ ਜ਼ਿਆਦਾ ਜ਼ਹਿਰੀਲਾ ਹੋ ਚੁੱਕਿਆ ਹੈ, ਪਰ ਇਸ ਦੇ ਬਾਵਜੂਦ ਨਗਰ ਨਿਗਮ ਦੀ ਗੱਡੀ ਉਹੀ ਦੂਸ਼ਿਤ ਪਾਣੀ ਹੁਣ ਸੜਕਾਂ ਦੇ ਉੱਪਰ ਡੋਲਦੀ ਹੋਈ ਦਿਖਾਈ ਦਿੱਤੀ, ਜਿਸ ਦੀਆਂ ਕੁਝ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਤੇ ਇਹਨਾਂ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇਹ ਦੂਸ਼ਿਤ ਪਾਣੀ ਸੜਕਾਂ ਦੇ ਉੱਪਰ ਸੁੱਟਿਆ ਜਾ ਰਿਹਾ ਹੈ। ਦੱਸਿਆ ਜਾ ਰਿਹਾ ਹੈ ਕਿ ਜੇਕਰ ਕੋਈ ਜਾਨਵਰ ਇਸ ਪਾਣੀ ਨੂੰ ਪੀਂਦਾ ਹੈ ਤਾਂ ਉਹ ਮਰ ਵੀ ਸਕਦਾ ਹੈ ਜਾਂ ਗੰਭੀਰ ਰੂਪ ਦੇ ਵਿੱਚ ਬਿਮਾਰ ਹੋ ਸਕਦਾ ਹੈ। ਇੱਥੇ ਕਈ ਪ੍ਰਕਾਰ ਦੇ ਸਵਾਲ ਵੀ ਉੱਠਦੇ ਪਏ ਨੇ ਕਿ ਨਗਰ ਨਿਗਮ ਦੀ ਲਾਪਰਵਾਹੀ ਦੇ ਲਈ ਆਖਰ ਕੌਣ ਹੈ ਜ਼ਿੰਮੇਵਾਰ? ਕੀ ਪ੍ਰਸ਼ਾਸਨ ਇਸ ਗੰਭੀਰ ਸਥਿਤੀ ਤੋਂ ਅਣਜਾਣ ਹੈ? ਅਜਿਹੇ ਬਹੁਤ ਸਾਰੇ ਸਵਾਲ ਲੋਕਾਂ ਦੇ ਮਨਾਂ ਦੇ ਵਿੱਚ ਉੱਠਦੇ ਪਏ ਨੇ, ਕਿਉਂਕਿ ਇਹ ਵੱਡੀ ਘਟਨਾ ਜਦੋਂ ਜਲੰਧਰ ਦੇ ਵਿੱਚ ਵਾਪਰਦੀ ਹੈ, ਇੱਕ ਵਿਅਕਤੀ ਦੀ ਮੌਤ ਹੋ ਜਾਂਦੀ ਹੈ ਤੇ ਜਿਸ ਤੋਂ ਬਾਅਦ ਜਾਂਚ ਦੇ ਹੁਕਮ ਜਾਰੀ ਕਰ ਦਿੱਤੇ ਜਾਂਦੇ ਨੇ, ਪਰ ਇਸੇ ਵਿਚਾਲੇ ਹੁਣ ਨਗਰ ਨਿਗਮ ਦੀ ਇਹ ਵੱਡੀ ਲਾਪਰਵਾਹੀ ਵੇਖਣ ਨੂੰ ਮਿਲੀ ਹੈ। ਜਲੰਧਰ ਵਿੱਚ ਨਗਰ ਨਿਗਮ ਦੀ ਵੱਡੀ ਕੁਤਾਹੀ, ਜ਼ਹਿਰੀਲੇ ਪਾਣੀ ਨੂੰ ਸੜਕਾਂ ਤੇ ਡੋਲਦੀ ਆਈ ਨਜ਼ਰ ਨਗਰ ਨਿਗਮ। ਬੀਤੇ ਦਿਨੀ ਜਲੰਧਰ ਵਿੱਚ ਬਰਫ਼ ਦੀ ਫੈਕਟਰੀ ਦੇ ਵਿੱਚ ਅਮੋਨੀਆ ਗੈਸ ਲੀਕ ਹੋ ਗਈ ਸੀ ਤੇ ਹੁਣ ਉਸੇ ਫੈਕਟਰੀ ਦੇ ਜ਼ਹਿਰੀਲੇ ਪਾਣੀ ਨੂੰ ਸੜਕਾਂ ਤੇ ਡੋਲਦੇ ਨਜ਼ਰ ਆਏ ਨਗਰ ਨਿਗਮ ਦੇ ਅਧਿਕਾਰੀ। ਜ਼ਿਕਰਯੋਗ ਹੈ ਕਿ ਇਸ ਤੋਂ ਪਹਿਲਾਂ ਪੁਲਿਸ ਪ੍ਰਸ਼ਾਸਨ ਨੇ ਵੀ ਚੇਤਾਵਨੀ ਦੇ ਦਿੱਤੀ ਸੀ ਕਿ ਇਲਾਕੇ ਦੇ ਵਿੱਚ ਜ਼ਹਿਰੀਲੀ ਗੈਸ ਦਾ ਪ੍ਰਭਾਵ ਹੈ ਤੇ ਉੱਥੋਂ ਦਾ ਪਾਣੀ ਵੀ ਬਹੁਤ ਜ਼ਿਆਦਾ ਜ਼ਹਿਰੀਲਾ ਹੋ ਚੁੱਕਿਆ ਹੈ, ਪਰ ਇਸ ਦੇ ਬਾਵਜੂਦ ਨਗਰ ਨਿਗਮ ਦੀ ਗੱਡੀ ਉਹੀ ਦੂਸ਼ਿਤ ਪਾਣੀ ਹੁਣ ਸੜਕਾਂ ਦੇ ਉੱਪਰ ਡੋਲਦੀ ਹੋਈ ਦਿਖਾਈ ਦਿੱਤੀ, ਜਿਸ ਦੀਆਂ ਕੁਝ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਤੇ ਇਹਨਾਂ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇਹ ਦੂਸ਼ਿਤ ਪਾਣੀ ਸੜਕਾਂ ਦੇ ਉੱਪਰ ਸੁੱਟਿਆ ਜਾ ਰਿਹਾ ਹੈ। ਦੱਸਿਆ ਜਾ ਰਿਹਾ ਹੈ ਕਿ ਜੇਕਰ ਕੋਈ ਜਾਨਵਰ ਇਸ ਪਾਣੀ ਨੂੰ ਪੀਂਦਾ ਹੈ ਤਾਂ ਉਹ ਮਰ ਵੀ ਸਕਦਾ ਹੈ ਜਾਂ ਗੰਭੀਰ ਰੂਪ ਦੇ ਵਿੱਚ ਬਿਮਾਰ ਹੋ ਸਕਦਾ ਹੈ। ਇੱਥੇ ਕਈ ਪ੍ਰਕਾਰ ਦੇ ਸਵਾਲ ਵੀ ਉੱਠਦੇ ਪਏ ਨੇ ਕਿ ਨਗਰ ਨਿਗਮ ਦੀ ਲਾਪਰਵਾਹੀ ਦੇ ਲਈ ਆਖਰ ਕੌਣ ਹੈ ਜ਼ਿੰਮੇਵਾਰ? ਕੀ ਪ੍ਰਸ਼ਾਸਨ ਇਸ ਗੰਭੀਰ ਸਥਿਤੀ ਤੋਂ ਅਣਜਾਣ ਹੈ? ਅਜਿਹੇ ਬਹੁਤ ਸਾਰੇ ਸਵਾਲ ਲੋਕਾਂ ਦੇ ਮਨਾਂ ਦੇ ਵਿੱਚ ਉੱਠਦੇ ਪਏ ਨੇ, ਕਿਉਂਕਿ ਇਹ ਵੱਡੀ ਘਟਨਾ ਜਦੋਂ ਜਲੰਧਰ ਦੇ ਵਿੱਚ ਵਾਪਰਦੀ ਹੈ, ਇੱਕ ਵਿਅਕਤੀ ਦੀ ਮੌਤ ਹੋ ਜਾਂਦੀ ਹੈ ਤੇ ਜਿਸ ਤੋਂ ਬਾਅਦ ਜਾਂਚ ਦੇ ਹੁਕਮ ਜਾਰੀ ਕਰ ਦਿੱਤੇ ਜਾਂਦੇ ਨੇ, ਪਰ ਇਸੇ ਵਿਚਾਲੇ ਹੁਣ ਨਗਰ ਨਿਗਮ ਦੀ ਇਹ ਵੱਡੀ ਲਾਪਰਵਾਹੀ ਵੇਖਣ ਨੂੰ ਮਿਲੀ ਹੈ। ਜਲੰਧਰ ਵਿੱਚ ਨਗਰ ਨਿਗਮ ਦੀ ਵੱਡੀ ਕੁਤਾਹੀ, ਜ਼ਹਿਰੀਲੇ ਪਾਣੀ ਨੂੰ ਸੜਕਾਂ ਤੇ ਡੋਲਦੀ ਆਈ ਨਜ਼ਰ ਨਗਰ ਨਿਗਮ।
ਬੀਤੇ ਦਿਨੀ ਜਲੰਧਰ ਵਿੱਚ ਬਰਫ਼ ਦੀ ਫੈਕਟਰੀ ਦੇ ਵਿੱਚ ਅਮੋਨੀਆ ਗੈਸ ਲੀਕ ਹੋ ਗਈ ਸੀ ਤੇ ਹੁਣ ਉਸੇ ਫੈਕਟਰੀ ਦੇ ਜ਼ਹਿਰੀਲੇ ਪਾਣੀ ਨੂੰ ਸੜਕਾਂ ਤੇ ਡੋਲਦੇ ਨਜ਼ਰ ਆਏ ਨਗਰ ਨਿਗਮ ਦੇ ਅਧਿਕਾਰੀ। ਜ਼ਿਕਰਯੋਗ ਹੈ ਕਿ ਇਸ ਤੋਂ ਪਹਿਲਾਂ ਪੁਲਿਸ ਪ੍ਰਸ਼ਾਸਨ ਨੇ ਵੀ ਚੇਤਾਵਨੀ ਦੇ ਦਿੱਤੀ ਸੀ ਕਿ ਇਲਾਕੇ ਦੇ ਵਿੱਚ ਜ਼ਹਿਰੀਲੀ ਗੈਸ ਦਾ ਪ੍ਰਭਾਵ ਹੈ ਤੇ ਉੱਥੋਂ ਦਾ ਪਾਣੀ ਵੀ ਬਹੁਤ ਜ਼ਿਆਦਾ ਜ਼ਹਿਰੀਲਾ ਹੋ ਚੁੱਕਿਆ ਹੈ, ਪਰ ਇਸ ਦੇ ਬਾਵਜੂਦ ਨਗਰ ਨਿਗਮ ਦੀ ਗੱਡੀ ਉਹੀ ਦੂਸ਼ਿਤ ਪਾਣੀ ਹੁਣ ਸੜਕਾਂ ਦੇ ਉੱਪਰ ਡੋਲਦੀ ਹੋਈ ਦਿਖਾਈ ਦਿੱਤੀ, ਜਿਸ ਦੀਆਂ ਕੁਝ ਤਸਵੀਰਾਂ ਵੀ ਸਾਹਮਣੇ ਆਈਆਂ ਨੇ ਤੇ ਇਹਨਾਂ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇਹ ਦੂਸ਼ਿਤ ਪਾਣੀ ਸੜਕਾਂ ਦੇ ਉੱਪਰ ਸੁੱਟਿਆ ਜਾ ਰਿਹਾ ਹੈ। ਦੱਸਿਆ ਜਾ ਰਿਹਾ ਹੈ ਕਿ ਜੇਕਰ ਕੋਈ ਜਾਨਵਰ ਇਸ ਪਾਣੀ ਨੂੰ ਪੀਂਦਾ ਹੈ ਤਾਂ ਉਹ ਮਰ ਵੀ ਸਕਦਾ ਹੈ ਜਾਂ ਗੰਭੀਰ ਰੂਪ ਦੇ ਵਿੱਚ ਬਿਮਾਰ ਹੋ ਸਕਦਾ ਹੈ। ਇੱਥੇ ਕਈ ਪ੍ਰਕਾਰ ਦੇ ਸਵਾਲ ਵੀ ਉੱਠਦੇ ਪਏ ਨੇ ਕਿ ਨਗਰ ਨਿਗਮ ਦੀ ਲਾਪਰਵਾਹੀ ਦੇ ਲਈ ਆਖਰ ਕੌਣ ਹੈ ਜ਼ਿੰਮੇਵਾਰ? ਕੀ ਪ੍ਰਸ਼ਾਸਨ ਇਸ ਗੰਭੀਰ ਸਥਿਤੀ ਤੋਂ ਅਣਜਾਣ ਹੈ? ਅਜਿਹੇ ਬਹੁਤ ਸਾਰੇ ਸਵਾਲ ਲੋਕਾਂ ਦੇ ਮਨਾਂ ਦੇ ਵਿੱਚ ਉੱਠਦੇ ਪਏ ਨੇ, ਕਿਉਂਕਿ ਇਹ ਵੱਡੀ ਘਟਨਾ ਜਦੋਂ ਜਲੰਧਰ ਦੇ ਵਿੱਚ ਵਾਪਰਦੀ ਹੈ, ਇੱਕ ਵਿਅਕਤੀ ਦੀ ਮੌਤ ਹੋ ਜਾਂਦੀ ਹੈ ਤੇ ਜਿਸ ਤੋਂ ਬਾਅਦ ਜਾਂਚ ਦੇ ਹੁਕਮ ਜਾਰੀ ਕਰ ਦਿੱਤੇ ਜਾਂਦੇ ਨੇ, ਪਰ ਇਸੇ ਵਿਚਾਲੇ ਹੁਣ ਨਗਰ ਨਿਗਮ ਦੀ ਇਹ ਵੱਡੀ ਲਾਪਰਵਾਹੀ ਵੇਖਣ ਨੂੰ ਮਿਲੀ ਹੈ।